ਸਵਾਗਤ ਹੈ ਜੀ ਆਪਣੇ YouTube channel ਤੇ sran dairy farm ਤੇ। ਅੱਜ ਆਪਾਂ ਪਹੁੰਚੇ ਪਿੰਡ ਬੁਰਜ ਲੱਦੇ ਸਿੰਘ ਵਾਲਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਤੇ ਬਾਈ ਕਾੜੀ ਦੇ ਘਰੋਂ ਵੀਡੀਓ ਬਣ ਰਹੀ ਆ। ਦੋ ਨਾਗ ਆ ਜੀ ਗੱਬਣਾ ਵਹਿੜਾਂ ਦੇ, ਤੇ ਬਾਕੀ ਆਪਾਂ ਬਾਈ ਨਾਲ ਡਿਟੇਲ ਸਾਂਝੀ ਕਰਾਂਗੇ। ਜਿਹੜਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਸਬਸਕ੍ਰਾਈਬ ਕਰ ਲਓ, ਲਾਈਕ ਤੇ ਕਮੈਂਟ ਦਾ ਬਟਨ ਦਬਾ ਦਿਓ। ਬਾਕੀ ਆਪਾਂ ਬਾਈ ਨਾਲ ਗੱਲ ਕਰਦੇ ਆ। ਬਾਈ ਆਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਬਾਈ ਕੀ ਡਿਟੇਲ ਹੈ ਬੈੜ ਦੀ?
ਇਹ ਜੀ ਦੂਜਾ ਸੂਆ ਸੂਰੀ ਹੈ, ਠੀਕ ਹੈ।
ਹਾਂਜੀ ਹਾਂਜੀ,
ਪਹਿਲੇ ਸੂਏ ਵੀਹ ਪਲੱਸ ਦੁੱਧ ਦਾ ਹੈ, ਵਧੀਆ ਚੰਗਾ ਹੈ, ਸੀਲ ਠੰਡੀ ਹੈ ਯਾਰ।
ਠੀਕ ਹੈ ਜੀ, ਵੀਹ ਪਲੱਸ।
ਹਾਂ ਯਾਰ ਕੀ ਜਾਨੀ ਦੋ ਕਿਲੋ ਵਧੂਗੀ, ਦੋ ਢਾਈ ਕਿਲੋ ਜੀ, ਬਾਕੀ ਸੇਵਾ ਹੈ ਯਾਰ।
ਹਾਂਜੀ ਹਾਂਜੀ। ਤੇ ਕਿੰਨੇ ਕੁ ਦਿਨ ਲੈਂਦੀ ਆ?
ਭਾਈ ਦਿਨ ਕੱਢ ਜੂ ਹਫ਼ਤਾ ਦਸ ਦਿਨ ਮੌਜ ਨਾਲ ਕੱਢ ਜੂ, ਹਫ਼ਤਾ ਮੌਜ ਨਾਲ ਕੱਢ ਜੂ।
ਹਫ਼ਤਾ? ਹਾਂਜੀ। ਮਾੜਾ ਤੋਰੇ ਜੀ ਬੈੜ ਨੂੰ, ਚੈੱਕ ਕਰ ਲਈ। ਹੈ ਕੱਚੀ ਕੱਚੀ ਹੈ ਜੀ ਬੈੜ, ਬਾਲਟਨ ਲਾਹੇ ਬਹੁਤ ਪਈਆਂ। ਤੋਰ ਤੋਰ ਬੈੜ, ਬਾਕੀ ਸਾਫ ਸੁਥਰੀ ਆ, ਥਣ ਹਵਾਨੇ ਚੰਗੀ ਆ। ਚੈੱਕ ਕਰ ਲਈ ਬੈੜ, ਬਹੁਤ ਸੋਹਣੀ ਬੈੜ ਆ। ਮੋੜ ਲਓ ਜੀ, ਮੋੜ ਲਓ, ਮੋੜ ਲਓ। ਚੈੱਕ ਕਰ ਲਓ ਜੀ, ਕੱਲਾ ਕੱਲਾ ਥਣ ਜੀ, ਮੁੱਠੀ ਵਾਲਾ ਥਣ, ਗੈਪ ਤੇ ਥਣ ਬੰਦ। ਚੈੱਕ ਕਰ ਲਓ ਦੋਸਤੋ। ਠੰਡੀ ਸੀ ਲਾਈ ਪੂਰੀ?
ਐਨ ਪੂਰੀ ਗੱਲ, ਮੈਂ ਮਰਜ਼ੀ ਲੱਤਾਂ ਫੜ ਖੜੀ ਸੀ ਯਾਰ।
ਨਹੀਂ ਨਹੀਂ, ਠੀਕ ਹੈ।
ਆਪਾਂ ਤਾਂ ਲੈਣੇ ਇਹ ਲੱਤਾਂ ਦੇ ਹੱਥ ਹੱਥ ਫੇਰ ਕੇ ਯਾਰ, ਜੇ ਛੱਡੀ ਹੋਈ ਤਾਂ ਉਸੇ ਦੇ ਖੜਾ, ਪਰ ਕਿਤੇ ਭਾਅ ਨਾ
ਹਾਂਜੀ ਹਾਂਜੀ ਹਾਂਜੀ। ਤੇ ਕੀ ਮੁੱਲ ਵਾੜੀ ਕਰੀਏ ਜੀ?
ਮੋੜਾ ਦਾ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਰੁਪਇਆ ਮਾਣ ਤਾਣ।
ਹਾਂ ਬਾਹਲਾ ਮੋਟਾ ਕਰ ਦਿਆਂਗੇ ਯਾਰ, ਬਾਹਲਾ ਨਹੀਂ ਯਾਰ, ਇਹ ਆਪਾਂ ਜਾਇਜ਼ ਹੀ ਮੰਗਣਾ ਜਿੰਨੇ ਦੇ ਦੇਣੇ, ਠੀਕ ਹੈ ਨੀ।
ਅੱਛਾ ਬਾਈ ਕਹਿੰਦਾ ਮੁੱਲ ਪਝੱਤਰ।
ਲੋਕ ਇਹ ਮੂੰਹ ਲੱਖ ਲੱਖ ਰੁਪਈਆ ਮੰਗੀ ਆ, ਜਿਵੇਂ ਚੱਲਦਾ ਜਾਨੀ।
ਹਾਂਜੀ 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 ਹਾਂਜੀ। ਬਾਈ ਕਹਿੰਦਾ ਜੀ ਮੁੱਲ ਪਝੱਤਰ ਹਜ਼ਾਰ ਰੁਪਇਆ, ਕੋਈ ਫਿਕਸ ਰੇਟ ਨਹੀਂ, ਮਾਣ ਤਾਣ ਜ਼ਰੂਰ ਹੋਊਗਾ ਜੀ।
ਹਾਂ ਮਾਨ ਤਾਨ ਕਰ ਦਿਆਂਗੇ। ਠੀਕ ਠੰਡੀ ਹੈ, ਕਿਉਂ ਨਹੀਂ ਦੂਜੇ ਪਾਸੇ ਖਿੱਚ ਲਓ, ਇਹ ਮਰਜ਼ੀ ਛੇੜੀ ਆ, ਕੋਈ ਦਿੱਕਤ ਨਹੀਂ ਦਾ।
ਹਾਂਜੀ। ਨਹੀਂ ਨਹੀਂ, ਠੀਕ ਹੈ ਜੀ, ਠੀਕ ਹੈ। ਤੇ ਦੋ ਨੰਬਰ ਵਾਲੀ ਬੈੜ ਦਾ ਜੀ?
ਇਹ ਚਾਰ ਦੋ ਦੰਦ ਆ ਜੀ, ਦੋ ਦੰਦ।
ਅੱਛਾ, ਦੋ ਦੰਦ ਦਾ ਜੀ।
ਹਾਂ ਠੀਕ ਠੰਡੀ ਹੈ ਇਹ ਵੀ ਜਾਨੀ।
ਹਾਂਜੀ। ਕਿੰਨਵਾਂ ਸੂਆ ਸੂ ਰਹੀ ਹੈ ਜੀ ਇਹ?
ਇਹ ਪਲੂਣ ਵੱਛੀ ਹੈ।
ਪਲੂਣ ਆ ਜੀ?
ਹਾਂਜੀ ਪਲੂਣ ਵੱਛੀ ਹੈ ਜੀ।
ਪਲੂਣ ਵੱਛੀ ਜੀ, ਥੋੜ੍ਹੀ ਕ੍ਰੋਸ ਪਾਣੇ ਚ ਆ ਜੀ।
ਹਾਂ ਚੱਲਦਾ ਗਰਮੀ ਮੁਤਾਬਕ ਹੁਣ ਜਿਹੜੀ ਕਰੋਸ ਪਾਣੀ ਚੱਲਦਾ ਯਾਰ, ਜ਼ਿਆਦਾਤਰ ਪਸ਼ੂ ਡਰਦਾ ਦਾ ਪਿੱਛੇ ਨਸ਼ਾਨੇ ਹੋਏ ਲੋਕਾਂ ਦੇ ਬੜਾ।
ਹਾਂਜੀ ਹਾਂਜੀ। ਤੇ ਬੈੜ ਦਾ ਥਣ ਥੁਣ ਵੀ ਬਹੁਤ ਸੋਹਣਾ ਜੀ।
ਹਾਂ ਨਾ ਹੁਣ ਕੋਈ ਦਿੱਕਤ ਨਹੀਂ, ਜਿਵੇਂ ਪਲੂਣ ਵੱਛੀ ਹੈ ਨਾ ਕੋਈ ਤਿਲ ਬੋਲਦਾ ਨਹੀਂ ਜਾਨੀ।
ਹਾਂਜੀ ਹਾਂਜੀ। ਥੋੜ੍ਹਾ ਜਿਹਾ ਦੋਸਤੋ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਆਪਾਂ ਕਹਿ ਦਿੰਦੇ ਮਾੜਾ ਲੇਵਾ ਮਾੜਾ ਗਾਂਹ ਨੂੰ ਰੱਖਦੇ ਜੀ, ਕਿਉਂਕਿ ਆਪ ਹਾਂ।
ਅਜੇ ਤੱਕ ਦਿਨ ਕਦੇ ਰਹਿੰਦੇ ਹਜੇ ਪਏ ਸੱਤ ਦਿਨ, ਸੱਤ ਦਿਨ ਪਏ ਆ ਇਹ ਤਾਂ ਬਣੂਗੀ ਇਹ ਤਾਂ।
ਕਿੰਨੇ ਕੁ ਦਿਨ ਲੈਂਦੀ ਹੈ ਜੀ? ਇੱਕ ਇੱਕ ਹਫ਼ਤੇ ਦੀ ਕੱਚੀ ਹੈ ਜੀ ਬੈੜ।
ਹਾਂ ਕੋਈ ਉਹ ਨੀ ਖਿੱਚ ਤੂੰ ਕਰਦੀ ਹੈ ਜਿਹੜੀ ਸੰਗਲ ਚ ਹੀ ਹੈ।
ਤੇ ਤੋਰੇ ਵੀ ਮਾੜਾ ਜਿਹਾ। ਹਾਂਜੀ ਹਾਂਜੀ। ਬੈੜ ਇਹ ਵੀ ਚੰਗੀ ਹੈ ਜੀ, ਬੈੜ ਦਾ ਬਾਡੀ ਬਣਤਰ ਵੀ ਚੰਗਾ ਜੀ। ਬਾਕੀ ਚੌਂਕ ਚੁੰਕ ਬਹੁਤ ਆ ਬੈੜ ਤੇ।
ਕਿਉਂ ਨਹੀਂ, ਆਪਾਂ ਤਾਂ ਲੈ ਲਿਆ ਹੁਣ ਸੀਲ ਹੈ, ਹੱਥ ਫੇਰ ਕੇ ਪਕੜੋ, ਜਿਹਦੇ ਖਾ ਖੜ ਗਿਆ ਉਸੇ ਦੇ ਲੈ ਜਾ।
ਹਾਂਜੀ ਹਾਂਜੀ। ਹੈ ਬਾਈ ਕਹਿੰਦਾ ਇੱਕ ਹਫ਼ਤਾ ਲੈਂਦੀ ਹੈ ਜੀ, ਹਫ਼ਤੇ ਦੀ ਕੱਚੀ ਆ, ਚੰਗੀ ਆ ਵੈੜ।
ਹਾਂ, ਐ ਪਤਾ
ਥਣ ਥੁਣ ਬਹੁਤ ਵਧੀਆ ਲੱਗਿਆ ਜੀ ਹਨਾ। ਥਣ ਤਾਂ ਆਪਾਂ ਥਣ ਤਾਂ ਮਿੱਤਰੋ ਪੀੜੀ ਦੇ ਪਾਵੇ ਵਰਗਾ, ਚੈੱਕ ਕਰ ਲਓ, ਨੇੜੇ ਤੁਹਾਨੂੰ ਦਿਖਾ ਦਿੰਦੇ ਆਪਾਂ।
ਹੱਥ ਦਾ ਕੁਛ। ਬਾਕੀ ਇਹਦੀ ਮਾਂ ਦਾ ਦੁੱਧ ਰਿਕਾਰਡ ਵੀ ਚੰਗਾ ਦੱਸਿਆ ਯਾਰ, ਠੀਕ ਹੈ ਨੀ? ਦੋਨੋਂ ਸਾਈਡ ਤੋਂ ਵਿਖਾ ਦੇ, ਵਿਖਾ ਦੇ, ਪਿੱਛੇ ਦੇ ਵਿਖਾ ਦੇ।
ਹਾਂਜੀ ਹਾਂਜੀ। ਇੱਕ ਹਫ਼ਤੇ ਦੀ ਕੱਚੀ ਜੀ, ਇਹ ਬਾਲਟ ਲਾ ਪਈਆਂ ਕੋਈ ਨਹੀਂ।
ਮਾਂ ਦਾ ਦੁੱਧ ਰਿਕਾਰਡ ਕੱਟੂ ਦੁੱਧ ਦੀ
ਹਾਂਜੀ ਹਾਂਜੀ। ਤੇ ਉਹ ਪੂਰੀ ਠੰਡੀ ਸੀਲ ਆ ਜੀ। ਤੇ ਬਾਈ ਜੀ ਕੀ ਇਹਦਾ?
ਇਹਦਾ ਸੱਤਰ ਹਜ਼ਾਰ।
ਸੱਤਰ ਹਜ਼ਾਰ ਰੁਪਈਆ। ਬਾਈ ਕਹਿੰਦਾ ਇਹਦਾ ਸੱਤਰ ਹਜ਼ਾਰ ਰੁਪਈਆ ਜੀ। ਮਾਨ ਤਾਂ ਇਹਦਾ ਵੀ ਵਿੱਚੋਂ ਹੋ ਜੂਗਾ ਜੀ। ਤੇ ਆਪਣਾ ਮੋਬਾਇਲ ਨੰਬਰ ਜੀ?
ਦੰਦ ਵੀ ਦੋ ਵਿਖਾ ਦੇ ਭਲੇ, ਦੰਦ ਵੀ ਦੋ ਦੰਦ ਆ ਯਾਰ। ਚੁਰਾਨਵੇਂ ਚੁਰਾਨਵੇਂ ਛੇ ਤੇਤੀ ਅੜਤਾਲੀ ਨੌ ਸੌ ਅੜਤਾਲੀ ਨੌ ਸੌ ਵੀਹ।
ਦੋ ਦੰਦ ਦਾ ਜੀ। ਹਾਂਜੀ। ਚੁਰਾਨਵੇਂ ਛੇ ਤੇਤੀ ਅੜਤਾਲੀ ਨੌ ਸੌ ਵੀਹ।
ਹਾਂਜੀ ਹਾਂ, ਕੱਦ ਕੱਦ ਫਿਰ ਜਿਹੜਾ ਇੰਨੇ ਤੇ ਹਾਈਟ।
ਹਾਂਜੀ। ਹਾਈਟ ਵੀ ਲੰਮੀ ਹੈ ਜੀ। ਦੋਸਤੋ, ਦੋ ਨਗ ਲੈ ਕੇ ਆਏ ਆਪਾਂ, ਇਹਨਾਂ ਦੋਨਾਂ ਨਗਾਂ 'ਚ ਇਹ ਵੀ ਕਿਸੇ ਵੀਰ ਵੀਰ ਭਾਈ ਨੂੰ ਬੜਾ ਚੰਗੇ ਲੱਗਦੀ ਆ ਤੇ ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਬਾਈ ਦਾ ਪਿੰਡ ਬੁਰਜ ਲੱਦੇ ਸਿੰਘ ਵਾਲਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਧੰਨਵਾਦ ਜੀ, thank you.